Gangsters are running the jails and it has been proven beyond doubt. ਇੱਕ ਡੀਜੀਪੀ ਲੈਵਲ ਦਾ ਆਦਮੀ ਆਨਰੇਬਲ ਹਾਈ ਕੋਰਟ 'ਚ ਗੱਲ ਕਹਿੰਦਾ ਕਿ ਖਰੜ ਦੇ ਸੀਆਈਏ ਦੇ ਵਿੱਚ ਇੱਕ ਐਸਪੀ ਨੇ ਬੈਠ ਕੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ, ਆਪਣਾ ਫੋਨ ਦਿੱਤਾ ਗਿਆ। ਫਿਰ ਅਸੀਂ ਸਿੱਧੂ ਮੂਸੇਵਾਲੇ ਦੇ ਪੇਰੈਂਟਸ ਨੂੰ ਕੋਈ ਜਸਟਿਸ ਦੀ ਉਮੀਦ ਹੋ ਸਕਦੀ ਸੀ?
ਤੁਹਾਡੀ ਗੱਲ ਆ ਗਈ।
ਤੋ there are ਇੱਕ ਮਿੰਟ, ਮੇਰੀ
ਜੀ, thank you. ਹੋ ਗਿਆ। ਮੈਂ ਥੋੜੀ ਜੀ ਹਾਊਸ ਤੋਂ ਇਜਾਜ਼ਤ ਲੈਣੀ ਚਾਹੁੰਦਾ ਕਿ ਉਹ ਜਿਹੜਾ ਮਤਲਬ ਇਹ ਮੈਨੂੰ ਕਾਫੀ ਡਿਸਟਰਬ ਕਰਦੀ ਹੈ ਚੀਜ਼, ਜਿਹੜਾ ਜਦੋਂ ਵਾੜ ਖੇਤ ਨੂੰ ਖਾਣ ਲੱਗ ਪਏ। ਸੋ ਉਹਦੇ ਵਿੱਚ ਜੇ ਸਦਨ ਦੀ ਸਹਿਮਤੀ ਹੋਵੇ ਤਾਂ ਡੀਜੀਪੀ ਪੰਜਾਬ ਨੂੰ ਇਹ ਹੁਕਮ ਕੀਤਾ ਜਾਵੇ ਸਦਨ ਵੱਲੋਂ ਕਿ FIR number 180 police station city Kotkapura ਦੇ ਸੰਬੰਧ ਵਿੱਚ ਕੱਲ ਤੱਕ ਪੂਰੀ ਰਿਪੋਰਟ ਲੈ ਕੇ ਆਉਣ, ਪੂਰੀ ਰਿਪੋਰਟ ਲੈ ਕੇ ਆਉਣ ਔਰ ਉਹਦੇ 'ਚ 311 ਦੀ ਕਾਰਵਾਈ ਉਹਦੇ 'ਚ ਕਰ ਸਕਦੇ ਆ, ਨਹੀਂ ਕਰ ਸਕਦੇ, ਉਹਦੀ ਪੂਰੀ ਕਾਰਵਾਈ ਲੈ ਕੇ ਆਉਣ। ਔਰ ਇੱਕ ਗੱਲ ਉਹਦੇ 'ਚ ਹੋਰ, ਉਹਨੂੰ ਮੀਡੀਆ 'ਚ ਨਹੀਂ ਜਾਣ ਦਿੱਤਾ ਗਿਆ। ਇਹ ਜਿਹੜੀ ਇੱਕ ਕ੍ਰਾਈਮ ਰਿਪੋਰਟ ਜਾਂਦੀ ਹੁੰਦੀ ਹੈ, ਜਿਹੜੀ ਰਿਪੋਰਟ ਗਈ ਹੈ, ਇਸ FIR ਨੂੰ ਮੀਡੀਆ ਦੇ ਵਿੱਚ ਨਹੀਂ ਜਾਣ ਦਿੱਤਾ ਗਿਆ। ਔਰ ਉਸ ਦਿਨ ਕਿਹੜੇ ਕਿਹੜੇ ਪੋਲੀਟੀਸ਼ੀਅਨ ਨਾਲ ਉਸ ਅਫਸਰ ਦੀ ਜਿਹਦੇ ਤੇ ਮਤਲਬ FIR ਹੋਈ ਹੈ, ਗੱਲ ਹੋਈ, ਜਿਹਨੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਮੇਰਾ ਖਿਆਲ ਆਪਾਂ ਨੂੰ ਉਹਨਾਂ ਬਾਰੇ ਵੀ ਪਤਾ ਹੋਣਾ ਚਾਹੀਦਾ ਵੀ ਸਾਡੇ 'ਚ ਵੀ ਕਿਹੜੀਆਂ ਕਾਲੀਆਂ ਭੇਡਾਂ। ਸੋ ਜੇਕਰ ਸਦਨ ਦੀ ਸਹਿਮਤੀ ਹੋਵੇ ਤਾਂ ਇਹ ਇਨਫੋਰਮੇਸ਼ਨ ਡੀਜੀਪੀ ਪੰਜਾਬ ਤੋਂ ਮੰਗ ਲਈ ਜਾਵੇ।
ਲੋਕ ਲੰਬਾ ਅਰਸਾ ਤੁਹਾਡੇ ਇਸ ਕਦਮ ਨੂੰ ਯਾਦ ਰੱਖਣਗੇ, ਬਟ ਲਾਰੈਂਸ ਬਿਸ਼ਨੋਈ ਨੂੰ ਵੀ ਵਿੱਚ ਹੀ ਰੱਖ ਲਈਏ। ਉਸ ਅਫਸਰ ਦੀ ਕਾਰਵਾਈ ਵਿੱਚ ਹੀ ਪਈ ਹੈ ਨਾ ਜੀ, ਇੱਥੇ ਧਿਆਨ ਹੀ ਨਹੀਂ ਕਰਦੇ। ਇੱਧਰ ਮਾਨਯੋਗ ਸਪੀਕਰ ਸਾਹਿਬ, ਇੰਨੇ ਚੰਗੇ ਹੋ ਜੀ, ਇੰਨਾ ਵਧੀਆ ਤੁਹਾਡਾ ਅੱਜ ਮੂਡ ਹੈ, ਸਾਰੇ ਪੰਜਾਬ ਨੂੰ ਇਹਦੇ ਤੋਂ ਲਾਭ ਮਿਲਣਾ ਹੈ।
ਹਾਂਜੀ।
ਬਲੈਕ ਸ਼ੀਪ ਦੇ ਅਗੇਂਸਟ ਐਕਸ਼ਨ ਹੋਣ ਵਾਲਾ ਹੈ, ਕਈ ਸਾਲਾਂ ਤੋਂ ਬਾਅਦ, ਦਹਾਕਿਆਂ ਤੋਂ ਬਾਅਦ। ਮੈਂ ਚਾਹਾਂਗਾ ਕਿ ਉਹ ਜਿਹੜਾ ਪੁਲਿਸ ਅਫਸਰ ਜਿਸ ਨੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ ਹੈ ਖਰੜ ਦੇ ਸੀਆਈਏ 'ਚ, ਜਿਹਨੇ ਆਪਣਾ ਫੋਨ ਦਿੱਤਾ, ਇੰਨਾ ਬੰਜਰ ਗੁਨਾਹ ਕੀਤਾ, ਉਸ ਨੂੰ ਵੀ ਇਸ ਦੇ ਵਿੱਚ ਹੀ, ਇਸੇ ਤੁਹਾਡੀ ਤਮੀਲਗੀ ਦੇ ਵਿੱਚ ਹੀ ਉਹਦਾ ਨਾਮ ਵੀ ਜੋੜ ਦਿੱਤਾ ਜਾਏ।
ਚੀਮਾ ਸਾਹਿਬ ਕੋਈ ਗੱਲ ਕਹਿਣਾ ਚਾਹੁੰਦੇ ਨੇ?
ਇੱਕ ਮਿੰਟ ਪਲੀਜ਼। ਮਾਨਯੋਗ ਸਪੀਕਰ ਸਾਹਿਬ, ਤੁਹਾਡੇ ਕੋਲੇ, ਤੁਹਾਡੀ ਚੇਅਰ ਕੋਲੇ ਬਹੁਤ ਪਾਵਰਸ ਨੇ। ਤੁਸੀਂ ਕਿਸੇ ਵੀ ਆਫੀਸਰ ਤੋਂ ਕੋਈ ਵੀ ਰਿਪੋਰਟ ਜਿਹੜੀ ਆ ਉਹ ਕਾਲ ਕਰ ਸਕਦੇ ਹੋ, ਬੁਲਾ ਸਕਦੇ ਹੋ। ਸੋ ਮੈਂ ਸਮਝਦਾ ਇਸ ਲਈ ਸਦਨ ਦੀ ਸਹਿਮਤੀ ਦੀ ਕੋਈ ਜ਼ਿਆਦਾ ਜ਼ਰੂਰਤ ਨਹੀਂ ਹੈਗੀ। ਔਰ ਦੂਸਰਾ ਜਿਹੜਾ ਲੀਡਰ ਆਫ the opposition ਨੇ ਮਸਲਾ ਉਠਾਇਆਗਾ, ਉਹ ਆਲਰੇਡੀ ਮੈਟਰ ਜਿਹੜਾ ਆਨਰੇਬਲ ਹਾਈ ਕੋਰਟ ਦੇ ਅਧੀਨ, ਵਿਚਾਰ ਅਧੀਨ ਆ। ਸੋ ਮੈਟਰ ਸਬ ਜੁਡਾਈਸ ਆ, ਸਾਨੂੰ ਇਹਦੇ ਤੇ ਮੈਂ ਸਮਝਦਾ ਜ਼ਿਆਦਾ ਡਿਸਕਸ਼ਨ ਦੀ ਲੋੜ ਨਹੀਂ। ਆਨਰੇਬਲ ਹਾਈ ਕੋਰਟ ਜਿਹੜੀ ਆ, ਹਾਈ ਕੋਰਟ ਉਹਦੇ ਤੇ, ਪਲੀਜ਼, ਹਾਈ ਕੋਰਟ ਦੇ ਅੰਦਰ ਮਾਮਲਾ please, please, high court ਜਿਹੜੀ ਆ, ਆਨਰੇਬਲ ਹਾਈ ਕੋਰਟ ਇਹਦੇ ਤੇ ਆਪਦੀ ਲੈਣੀ ਆ ਜਾਂ ਨਹੀਂ ਲੈਣੀ ਹੈ, ਉਹਨਾਂ ਦੀ ਕਾਲ ਆ, ਕਿਉਂਕਿ ਮਾਮਲਾ
ਮੈਂ ਬਰੀਫ ਕਰ ਦਿੰਦਾ। ਮਾਨਯੋਗ ਚੀਮਾ ਸਾਹਿਬ। FM ਸਾਹਿਬ। ਮੈਂ ਤੇ ruling ਦੇ ਦਿੰਦਾ।
Not in Punjab. ਉਹ ਸਟੇਟ ਦੇ ਅੰਦਰ ਰਾਜਸਥਾਨ ਵੀ ਰਾਜਸਥਾਨ ਵੀ ਆਉਂਦਾਗਾ, ਉਹ ਸਟੇਟ 'ਚ ਰਾਜਸਥਾਨ ਵੀ ਆਉਂਦਾਗਾ, ਤੇ ਇਸ ਗੱਲ ਕਰਕੇ ਮੈਂ ਸਮਝਦਾ ਤੇ ਉਹ ਮੈਟਰ ਹਾਈ ਕੋਰਟ ਚ ਅਧੀਨ ਆ।
ਮੈਂ ਤੇ ruling ਦੇ ਦਿੰਦਾ। ਮੈਂ ਤੇ ruling ਦੇ ਦਿੰਦਾ।
Thank you ਜੀ।
ਜਿਹੜੇ ਵੀ ਮਾਮਲੇ ਮਾਨਯੋਗ ਹਾਈ ਕੋਰਟ ਦੇ ਵਿਚਾਰ ਅਧੀਨ ਹੁੰਦੇ ਨੇ, ਸਾਡੇ ਜਿਹੜੇ ਕਾਨੂੰਨ ਹੈ ਉਹ ਇਹ ਕਹਿੰਦੇ ਵੀ ਵਿਧਾਨ ਸਭਾ 'ਚ ਡਿਸਕਸ ਨਹੀਂ ਹੋਣਗੇ। ਅੱਗੇ।